ਲਾ ਦਵਾਣੇ ਹੀ ਦਵਾਣੇ ਆ।
ਕਿੰਨੇ ਲੱਭਿਆ?
ਤੇ ਕੋਈ ਓਏ ਉਹ ਕੌਣ ਆ ਗਿਆ?
ਓਏ, ਉਹ ਕਿਹੜਾ ਆ ਗਿਆ?
ਉਹ ਭੱਜੋ ਭਰਾਵਾ, ਉਹ ਭੱਜ ਭੈਣ ਤੋਂ ਉਹੀ ਨਾ ਕੰਮ ਹੋਵੇ।
ਉਹ ਆ ਗਿਆ ਅੰਕਲ, ਅੰਕਲ ਆ ਗਿਆ ਈ। ਦਵਾਣੇ ਚੱਕ ਲੋ,
ਉਹ ਦਵਾਣਿਆਂ ਦਾ ਛੱਡ, ਤੂੰ ਆ ਜਾ, ਬੇਇੱਜ਼ਤੀ ਨਾ ਕਰਾਈ ਉਹਨੇ ਵੀਡੀਓ ਬਣਾ ਲੈਣੀ ਆ।
ਆ ਜਾ, ਭੱਜ ਵੀਡੀਓ। ਗੱਡੀ ਸਟਾਰਟ ਕਰੋ ਗੱਡੀ।
ਉਹ ਤੀਜਾ ਕਿਹੜਾ ਅੰਕਲ?
ਤੀਜਾ ਗੇੜਾ, ਠੇਕਾ ਵੀ ਦੇਣਾ, ਪੈਸੇ ਵੀ ਲਾਉਣੇ ਆ, ਖਰਚਾ ਵੀ ਕਰਨਾ, ਬੀ ਵੀ ਲਾਏ, ਗੋਡੀ ਕੀਤੀ।
ਆ ਆ ਜਿਹੜਾ ਨਾ, ਮੇਰੀ ਗੱਲ ਸੁਣੋ ਆ ਤੇ ਇਹ ਬੰਦਾ ਬੌਣੀ ਹੀ ਕਰਾ ਜਵੇ ਹੈ।
ਹਾਂ, ਦੱਸ।
ਠੇਕੇ ਤੋਂ ਠੇਕਾ ਕਦੀ ਮੰਗਿਆ ਤੁਹਾਡੇ ਤੋਂ? ਦੱਸੋ,
ਲੈ
ਠੇਕਾ ਤਾਂ ਨਹੀਂ ਮੰਗਿਆ, ਬੀ ਵਾਲੇ ਤਾਂ ਮੰਗਦੇ ਆ ਨਾ
ਮੰਗਿਆ? ਦੱਸੋ। ਉਹਨਾਂ ਨੇ ਤਾਂ ਤੁਸੀਂ ਦੇ।
ਇਹ- ਇਹਦੇ ਹੈ।
ਜਿਹੜੇ ਲੇਬਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ, ਯਾਨੀ ਕਿ ਸੰਘਾ ਫੈਮਿਲੀ ਵੱਲੋਂ, ਤੇ ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਆ। ਤੇ ਅੱਜ ਦਾ ਵਲੌਗ ਹੋਣ ਜਾ ਰਿਹਾ ਆ, ਅਸੀਂ ਕੀ ਕਰਨ ਚੱਲੇ ਆ?
ਅਸੀਂ ਉਮੀਦ ਕਰਦੇ ਵੀ ਤੁਸੀਂ ਸਾਰੇ ਪਹਿਲਾਂ ਰਾਜੀ ਖੁਸ਼ੀ ਹੋਵੋਗੇ, ਤੰਦਰੁਸਤ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਸਾਡੇ ਬਲੌਗ ਦੇਖਣ ਲਈ ਤੁਸੀਂ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ। ਤੇ ਅੱਜ ਅਸੀਂ ਚੱਲੇ ਆ, ਹੈਰੀ ਕਹਿੰਦਾ ਦਵਾਣੇ ਖਾਣੇ ਤੇ ਦੁਕਾਨ ਤੇ ਚੱਲੇ ਆ, ਇਹਨੂੰ ਦਵਾਣੇ ਦਵਾਣੇ ਲਿਆ ਕੇ।
ਪਰ ਅਸੀਂ ਦਵਾਣੇ ਦਵਾਣੇ ਹੀ ਇੱਦਾਂ ਖਾਣੇ ਆ,
ਕਿੱਦਾਂ ਖਾਣੇ ਆ?
ਇੱਦਾਂ ਮਤਲਬ ਆਪਾਂ ਜਾਣਾ ਆ ਤੇ ਜਿੱਥੇ ਵੀ ਲੱਗੇ ਹੋਏ ਆਪਾਂ ਚੋਰੀ ਚੱਕ ਕੇ ਗੱਡੀ 'ਚ ਸੱਟ ਲੈਣੇ ਆ, ਤੇ ਜੇ ਕਿਸੇ ਨੇ ਦੇਖ ਲਿਆ ਫਿਰ ਪੈਸੇ ਦੇ ਦੇਵਾਂਗੇ।
ਹੂੰ ਚੋਰੀ ਚੋਰੀ ਚੱਕ ਕੇ ਦਵਾਣੇ ਖਾਣ ਦਾ ਮੈਂ ਬੜਾ ਕਿਹਾ ਵੀ ਚੋਰੀ ਨਹੀਂ ਕਰਨੀ, ਬੜੀ ਮਿਹਨਤ ਹੁੰਦੀ ਆ, ਪਰ ਕਹਿੰਦਾ ਨਹੀਂ, ਚੋਰੀ ਚੱਕ ਕੇ ਆਪਾਂ ਖਾਣੇ ਆ। ਤੇ ਚੋਰੀ ਤੋੜ ਕੇ ਇੱਕ ਐਕਸਪੈਰੀਮੈਂਟ ਕਰਨਾ, ਕਿਉਂਕਿ ਅੱਗੇ ਇਹ ਜੁੱਤੀਆਂ ਮੇਤੋਂ ਖਾਂਦਾ ਰਿਹਾ, ਸ਼ਾਇਦ ਅੱਜ ਮੀਂਹ ਦਾ ਵੀ ਇਹ ਬਾਹਰੋਂ ਖਾਵੇਗਾ ਤੇ ਬਾਹਰੋਂ ਖਾਵਾਗਾ, ਲੱਗਦਾ ਮੇਰੇ ਵੀ ਨਾਲ ਪਵੇਗਾ।
ਹੋ ਲੈ ਬਾਹਰੋਂ ਲੈ, ਤੁਸੀਂ ਵੀ ਨਾਲ ਹੀ ਹੁਣ।
ਅੱਜ ਦੇ ਬਲੌਗ 'ਚ ਬਣੇ ਰਹੀਓ ਤੇ ਗੱਡੀ ਅਸੀਂ ਲੈ ਜਾਣੀ ਆ ਪੂਰੀ ਭਰ ਕੇ ਲਿਆਉਣੀ ਆ ਜੋ ਕੁਝ ਵੀ ਹੋਇਆ।
ਜੇ ਸਾਨੂੰ ਕੋਈ ਜਾਣਦਾ ਹੀ ਹੋਇਆ ਫੇਰ ਤਾਂ ਨਹੀਂ ਜੁੱਤੀਆਂ ਪੈਣੀਆਂ, ਜੇ ਆਪਾਂ ਨੂੰ ਕੋਈ ਜਾਣਦਾ ਹੋਇਆ ਟੱਕਰ ਗਿਆ।
ਇਹ ਨਹੀਂ ਹੁਣ ਜਿਹਦਾ ਵੀ ਪਹਿਲਾਂ ਆ ਗਿਆ ਉੱਥੇ, ਜਿੱਦਾਂ ਖੱਤਿਆ ਆਪਾਂ ਰਾਹ ਜਾਣਾ ਜਿੱਧਰ ਨੂੰ ਪਾਲੇ ਪਾਲੇ, ਜਿਹਦਾ ਪਹਿਲਾਂ ਵਾੜਾ ਆ ਗਿਆ ਉੱਥੇ ਆਪਾਂ ਤੋੜਨ ਦੀ ਤਿਆਰੀ ਸ਼ੁਰੂ ਕਰ ਦੇਣੀ।
ਜਿੱਥੇ ਵੀ ਦਵਾਣੇ ਲੱਗੇ ਹੋਏ
ਕੋਸ਼ਿਸ਼ ਕਰਨੀ ਆ ਬਈ ਪੈਸੇ ਬਿਨਾਂ ਦੇਣ ਤੋਂ ਬਾਅਦ ਚ ਦੇ ਆਵਾਂਗੇ, ਕੋਈ ਗੱਲ ਨਹੀਂ, ਪਰ ਬਲੌਗ ਵਿੱਚ ਇਹ ਦੇਖਣਾ ਵੀ ਪੈਸੇ ਬਿਨਾਂ ਦੇਣ।
ਤੇ ਸਾਡੀ ਟੀਮ ਤੇ ਸਾਡੀ ਟੀਮ ਅੱਜ ਚਾਰ ਜਣਿਆਂ ਦੀ ਆ, ਇੱਕ ਸਮਰ ਤੇ ਇੱਕ ਚਾਰ।
ਚਾਰ ਜਣੇ, ਚਾਰ ਚੋਰ ਪੂਰੇ ਤਿਆਰ ਹੋ ਚੁੱਕੇ ਆ। ਸਮਰ ਜੀਤਾ ਜੀਤਾ ਉੱਥੋਂ ਮਲੇਸ਼ੀਆ ਦੇ ਵਿੱਚੋਂ ਚੰਗੀ ਹੱਥ ਸਫਾਈ ਸਿੱਖ ਕੇ ਆਇਆ ਆ, ਉੱਥੇ ਰਹਿ ਕੇ ਸੱਤ ਸਾਲਾਂ ਦੇ ਵਿੱਚ ਕਾਫੀ। ਇਹਨੂੰ ਵੀ ਮਹਾਰਾਜ ਇਹ ਉਧਰਲੇ ਆਪਣੇ ਦਾ ਵਰਤੂਗਾ, ਅਸੀਂ ਇੱਧਰ ਪੰਜਾਬ ਦੇ ਦਾ ਵਰਤਾਂਗੇ।
ਇੰਡੀਆ ਵਾਲੇ।
ਆਜੋ, ਬਣੇ ਰਹੋ ਬਲੌਗ ਦੇ ਵਿੱਚ ਤੇ ਸਬਸਕ੍ਰਾਈਬ ਤੇ ਚੈਨਲ ਨਾਲ ਦੱਬ ਕੇ ਬੈਲ ਆਈਕਨ ਦਬਾ ਦਿਓ। ਆਜੋ।
ਹੁਣ ਪਾਪਾ ਕਿੱਧਰ ਲੈ ਆਏ ਤੁਸੀਂ?
ਹੁਣ ਆਪਾਂ ਬਾੜਾ ਹੀ ਦੇਖਣਾ ਸੀ ਲਾਗੇ, ਕਿਹੜਾ ਲਾਗੇ ਹੁਣ ਆ ਆਇਆ।
ਇੱਥੇ ਲੱਗੇ ਆ ਦਵਾਣੇ ਆ ਉਧਰ।
ਇੱਥੇ ਕ ਲਾ ਲਈਏ ਤਾਂ ਦਿਸਣੀ ਨਹੀਂ ਗੀ ਗੱਡੀ ਕਿ ਨਹੀਂ।
ਹੂੰ,
ਇੱਥੇ ਕ ਲਾ ਲੈਨੇ ਆ ਚੱਲ।
ਦਿਸਣੀ ਨਹੀਂ ਗੱਡੀ।
ਇਹ ਤਾਂ ਮੋਟਰ ਤੇ ਹੈਰੀ, ਇੱਥੇ ਬੰਦੇ ਹੈਗੇ ਆ ਬਾਊ।
ਹੂੰ
ਹੈਂ ਹੈਂ
ਹੂੰ ਹੁਣ ਫੇਰ ਕਿੱਦਾਂ ਕਰਨੀ, ਪੁੱਛ ਕੇ ਹੀ ਲੈ ਜਾਈਏ?
ਹੁਣ ਪੁੱਛ ਕੇ ਲੈ ਜਾਂਦੇ, ਹੋਰ ਕੀ ਆ, ਹੁਣ ਹੋਰ ਕਿੱਥੇ ਲੱਭਦੇ ਫਿਰਾਂਗੇ। ਕਰਦੇ ਆ ਪੁੱਛ ਦੱਸ ਇਹਨਾਂ ਨੂੰ, ਕਰਦੇ ਗੱਲਬਾਤ, ਆਇਓ।
ਪੁੱਛ ਲਓ ਕਿੰਨੇ ਰੁਪਏ ਕਿਲੋ ਆ।
ਥੋੜਾ ਟਾਈਮ ਹੀ ਆ।
ਓਏ ਅੰਕਲ ਹੁਣੀ ਆਪਣੇ ਜਾਣਦੇ ਹੀ ਨਿਕਲੇ ਆ ਨਹਾਉਂਦੇ ਹੈਂ।
ਹੋਰ ਬਾਤ ਤਿਆਰੀਆਂ ਸੀ ਜੀ।
ਹੋਰ ਕਿੱਦਾਂ, ਕੀ ਕਰੀ ਜਾਂਦੇ?
ਠੀਕ ਹੈ ਜੀ। ਸੁਣਾਨੇ
ਲਾਗੇ ਮੱਕੀਆਂ ਮੱਕੀਆਂ ਲਾਗੇ।
ਦਾਣੇ ਧੂਣੇ ਵੀ ਲਾਏ ਆ ਹੈਂ,
ਵਾਧੂ ਵਾਧੂ।
ਦਵਾਣੇ, ਕੇਲੇ, ਪਪੀਤੇ,
ਕੇਲੇ ਵੀ ਆ।
ਕੇਲੇ ਵੀ ਆ।
ਪਪੀਤੇ,
ਲੈ ਫੇਰ ਬਾਗ 'ਚ ਪਹੁੰਚ ਗਏ ਆ।
ਛੱਡਦਾ
ਆਏ
ਅੰਬ, ਬੜੇ ਅੰਬ,
ਅੰਬ ਕੇਲਿਆਂ ਦੇ ਵਿੱਚ ਖੜ, ਕੇਲਿਆਂ 'ਚ,
ਹੈਂ,
ਆ ਕੀ ਲੱਗੇ ਆ ਗੋਲ
ਕੇਲਿਆਂ ਦੇ ਵਿੱਚ
ਇਹ ਪਪੀਤੇ ਹਜੇ ਕੱਚੇ ਆ।
ਗੋਲ ਜੇ?
ਛੋਟੇ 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 ਲੱਗੇ ਕਰੇਲੇ।
ਆ ਨਿੱਕੇ ਨਿੱਕੇ ਕੇਲਿਆਂ ਦਾ ਵੀ ਸਿਸਟਮ ਹੈਗਾ ਹਨਾ।
ਇੱਥੇ ਅੰਬ ਹੈ।
ਆ ਅੰਬ ਆ ਦੇ
ਇਹ ਚੂਪਣ ਵਾਲੇ ਕਿ ਉਦਾਂ ਹੀ ਅੰਬੀਆਂ ਕੱਚੀਆਂ?
ਹਲੇ ਪੱਕੇ ਨਹੀਂ।
ਹਾਏ ਬੱਚੇ, ਆਪਾਂ ਤਾਂ ਦਵਾਣੇ ਲੈਣ ਆਏ ਪਹਿਲਾਂ, ਮਾੜਾ ਜਿਹਾ ਪਤਿਆ ਲਈਏ ਇਹਨਾਂ ਨੂੰ, ਗੱਲਾਂ ਬਾਤਾਂ ਕਰਕੇ ਮਾੜਾ ਤੇਜ਼ ਆ ਪਾ ਲਈਏ।
ਲੈ ਪਤਿਆ ਲਈ ਲੈ।
ਪੂਤਨਾ ਵੀ ਲੱਗਾ ਥੱਲੇ।
ਬਹੁਤ ਵਧੀਆ ਕੰਮ ਆ, ਬਹੁਤ ਵਧੀਆ।
ਪੁਦੀਨਾ ਵੀ ਆ।
ਬਹਿ ਜਾ ਬਹਿ ਜਾ ਹੋ ਗਈ, ਬੱਲੇ ਬੱਲੇ ਹੋ ਗਈ, ਕਮਾਲ ਕਰ।
ਹਾਂ,
ਏਦਾਂ ਨਹੀਂ ਮੰਨ ਲਾਉਂਦੇ ਕੋਈ ਬੰਦੇ, ਦੇਖੀ ਹਰ ਆਈਟਮ ਲੱਗੀ ਆ, ਹਰ ਹੈ।
ਦੇਸੀ ਕਰੇਲੇ, ਪਹਾੜੀ ਕਰੇਲੇ ਦੇਸੀ।
ਉਹ ਦੇਸੀ ਕੇਲੇ ਵੇਲੇ ਵੀ ਆ, ਬੱਲੇ ਬੱਲੇ ਬੱਲੇ, ਕਿੱਦਾਂ ਮਾਲ ਲੱਗਾ। ਇਹ ਕਿ ਲਗਾਏ ਮੰਡੀ ਕਿ ਨਹੀਂ ਹਜੇ?
ਹਾਂ, ਇਹ ਬਹੁਤ ਲਾਏ ਆ।
ਕਿੰਨੀ ਹੈ ਸਿੱਟੇ ਮੰਡੀ ਕੋਈ ਟਰਾਲੀ ਕਿ ਨਹੀਂ ਗਈ ਇੱਕ ਅੱਧੀ?
ਹਾਂ ਹਾਂ
ਇਹ ਬੀ ਰੱਖ ਲਈਓ ਗਾਂ।
ਹਾਂ ਬਈ, ਹੈਗੇ ਵੀ ਵਾਧੂ, ਬਹੁਤ ਵਧੀਆ ਟੇਸਟੀ ਹੈ।
ਹੂੰ, ਬੱਲੇ ਬੱਲੇ, ਚੱਲ ਤੂੰ ਕਮਾਲ ਕੀਤੀ ਪਈ ਆ।
ਇਹ ਕਰੇਲੇ ਹੈ ਅੱਗੇ ਸੀਗੇ ਲੱਗੇ।
ਛੱਲੀਆਂ ਵੀ ਲੱਗੀਆਂ।
ਛੱਲੀਆਂ ਦੇਖੋ ਇੱਧਰ ਆਹ।
ਫਲੀਆਂ ਵੀ ਲੱਗੀ ਆ ਜੀ।
ਇੱਥੇ ਉਦਾਂ ਇਦਾਂ ਪਹਿਲੀਆਂ ਸੁਣੀਦਾ ਸੀ, ਕੋਈ ਉਦਾਂ ਵੀ ਨਹੀਂ, ਜਾਨਵਰ ਵੀ ਨਹੀਂ ਡਰਦਾ ਆਉਂਦਾ ਸੀ, ਇੰਨਾ ਟਿੱਬੇ ਸੀ।
ਹਲੇ ਫਲ ਲੱਗਣਾ।
ਇਹਨਾਂ ਨੇ ਐਨ ਸੈੱਟ ਬੈਟ ਕਰਕੇ ਹੁਣ ਐਨ ਕੀਤਾ ਈ ਉਹ ਸਾਰਾ।
ਚੱਲ
ਪੂਤਨਾ ਦੇ ਕੱਦਾਂ ਲਾਇਆ, ਬੱਲੇ ਬੱਲੇ, ਕਮਾਲ ਹੋ ਗਈ, ਬੱਲੇ ਬੱਲੇ।
ਬੱਲੇ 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 ਬੱਲੇ।
ਆ ਜਾਓ ਹੁਣ ਧਾਨ ਆਪਣਾ ਕੰਮ ਤਾਂ ਕਰੀਏ।
ਆਜੋ ਪਹਿਲਾਂ ਦਵਾਣੇ ਤੇ ਤੋੜੀਏ।
ਬੱਲੇ ਬੱਲੇ,
ਬੱਲੇ ਬੱਲੇ।
ਬੁਰਾ ਲਿਆਂਦਾ।
ਬੋਰੇ ਲੈ ਆ ਪੰਜ ਸੱਤ
ਪੰਜ ਸੱਤ ਹੋਏ ਨੇ।
ਇੱਥੋਂ, ਜਿੱਦਾਂ ਨਾ ਪਤਾ ਕਿ ਟਰਾਲੀ ਚ ਲੱਦੇ ਉੱਥੇ ਦੁਖਦੇ, ਇੱਥੋਂ ਨਹੀਂ ਬਾਲਾ ਹੁੰਦਾ। ਮੀਂਹ ਮੀਂਹ ਪੈਣ ਤੋਂ ਪਹਿਲਾਂ ਪਹਿਲਾਂ ਚੱਕ ਦੋ ਕੰਮ।
ਹਾਂ
ਨਾਲੇ ਇੱਕ ਹੋਰ ਤੁਹਾਨੂੰ ਗੱਲ ਦੱਸ ਦਿੰਨਾ ਬਈ ਸਾਰੇ ਵੀਰਾਂ ਨੂੰ, ਚੱਲ ਪਹਿਲਾਂ ਉਹ ਆ ਲੈਂਦੇ ਅੰਕਲ ਨੂੰ, ਫੇਰ ਗੱਲ ਕਰਦੇ ਆ।
ਹਾਂਜੀ।
ਰੇਟ ਰੂਟ ਦਾ ਵੀ ਦੱਸ ਦੇਣਾ ਤੇ ਗੱਡੀ ਵੀ, ਤੇ ਭੈਣ ਚ ਬਿਲਕੁਲ ਰੇਟ ਸੱਟ ਦਿੱਤੇ ਆ।
ਸਾਰੇ ਵੀਰਾਂ ਨੂੰ ਕਿਹੜੀ ਗੱਲ ਦੱਸਣੀ? ਰੇਟ ਦਵਾਣਿਆਂ ਦੇ ਮਿੱਟੀ ਕਰਤੇ ਮਿੱਟੀ।
ਮੰਡੀ ਵਾਲਾ ਭਾਅ ਤੁਹਾਨੂੰ ਮਿਲੂਗਾ, ਮੰਡੀ ਵਾਲਾ ਭਾਅ। ਤੇ ਅੱਡੇ ਤੇ ਲਾ ਜਾਂਦੀ ਆ ਰੋਜ਼ ਰੋਜ਼ ਟਰਾਲੀ।
ਹੂੰ,
ਅੱਜ ਵੀ ਲਾਉਣੀ ਆ?
ਖਾਸ ਕਾਲੇ ਗੁਰਦੁਆਰੇ ਦੇ ਸਾਹਮਣੇ
ਹਾਂ,
ਤੋੜੇ ਆ ਤੇ
ਪਿੰਡ ਕਾਲਾ ਸੰਘਿਆ।
ਹਾਂ, ਅੱਜ ਵੀ ਲਾਉਣੇ, ਅੱਜ ਵੀ ਲਾਉਣੇ ਆ ਨਾ।
ਤੋੜਨੇ ਆ?
ਟਰਾਲੀ ਚੜਾਈ ਪਈ ਆ ਉਧਰ।
ਅੱਛਾ, ਧੂ ਧੂ ਕੇ ਐ ਵਿੱਚ ਲੱਦੇ ਆ, ਤਿਆਰੀ ਆ।
ਹਾਂ ਹਾਂ, ਲੱਦੇ ਆ, ਤਿਆਰੀ ਆ ਬਿਲਕੁਲ ਹੀ।
ਅੱਛਾ ਅੱਛਾ, ਠੀਕ ਆ।
ਹੂੰ
ਮਤਲਬ ਜਿਹੜੇ ਆਮ ਆ ਨਾ ਦੁਕਾਨਾਂ ਵਾਲੇ ਆ, ਜਿਹੜੇ ਦੂਜੇ ਆ, ਉਹ ਇਹਨਾਂ ਕੋਈ ਆਮ ਚਾਰ ਪੰਜ ਰੁਪਈਏ ਲੈ ਕੇ ਪੱਚੀ ਤੀਹ ਰੁਪਈਏ ਕਿਲੋ ਵੇਚਦੇ ਆ, ਤੇ ਆਪਾਂ ਕਿੰਨੇ ਦਿੰਨੇ ਆ?
ਹੂੰ ਆਪਾਂ ਬਸ ਸੌ ਦੇ ਅੱਠ ਕਿਲੋ ਹੀ ਪਾ ਦਈਦੇ ਆ, ਸੱਤ ਕਿਲੋ ਵੀ, ਦਸ ਵੀ।
ਸੌ ਦੇ ਦਸ ਹੀ ਚੱਲਣ ਦੇ, ਕੋਈ ਚੱਕਰ ਨਹੀਂ, ਦਸ ਵਾਲੇ ਹੀ ਆ ਜਾਣ, ਦਸ ਹੀ ਦੇ ਦੇਣੇ ਆ, ਕੋਈ ਚੱਕਰ ਨਹੀਂ।
ਦਸ ਚੱਲ ਆ ਜਾਓ, ਦਸ ਵਾਲੇ ਆ ਜਾਓ, ਦਸ ਵੀ ਚੱਲ ਜਾਣਗੇ।
ਅੰਕਲ
ਹੁਣ ਕੋਲੇ ਦਾ
ਹਾਂ,
ਦਸ ਕਰਦੇ ਹੀ ਭੈਣ ਚੋ, ਕੋਈ ਚੱਕਰ ਨਹੀਂਗਾ।
ਹੈ ਨਹੀਂ, ਕੋਲੇ ਲਿਆਉਣੇ ਖੁੱਲੇ ਹੀ।
ਆ ਜਾਓ ਪਹਿਲਾਂ ਚੱਕੀ, ਆ ਜਾਓ ਦੁਆਣਾ।
ਖੁੱਲੇ ਗੱਫੇ ਖੁੱਲੇ।
ਬਲੈਣ ਤਾਂ ਪਾ ਲੈ।
ਆਹੋ ਦਸ ਮਤਲਬ ਪੰਜ ਰੁਪਈਏ ਕਿਲੋ ਕੋਈ ਬਹਿ ਗਿਆ, ਦਸ ਰੁਪਈਏ ਕਿਲੋ
ਹਾਂ, ਬਲੈਣ ਬਾਅਦ ਚ ਪਾਵਾਂਗੇ, ਦਵਾਨੇ ਖਾਵਾਂਗੇ।
ਦਸ ਰੁਪਏ ਕਿਲੋ।
ਮੰਡੀ ਵਾਲਾ ਹੀ ਭਾਅ ਆ।
ਹੂੰ,
ਰੇਹੜੀਆਂ ਵਾਲਿਆਂ ਨੂੰ ਫੇਲ ਕਰੋ ਤੇ ਟਰਾਲੀ ਟਾਮੀ ਖਾਸ ਕਾਲੇ ਗੁਰਦਾਰੇ ਦੇ ਮੂਹਰੇ ਲੱਗ ਜਾਣੀ ਆ। ਤਾਂ ਹੁਣ
ਪਿੰਡ ਕਾਲਾ ਸੰਘਿਆ। ਸ਼ਾਮ ਨੂੰ ਕਿੰਨੇ ਵਜੇ ਲੱਗਦੀ ਆ?
ਹੈਂ
ਸ਼ਾਮ ਨੂੰ ਬਸ ਹੁਣ ਲੱਗ ਜਾਣੀ ਦੋ ਤਿੰਨ ਵਜੇ, ਤਿੰਨ ਵਜੇ।
ਹੁਣ ਚੱਲ ਜਾਣਾ ਇਹਨਾਂ ਨੇ। ਉਹ ਤਾਂ ਆਪਾਂ ਆ ਗਏ ਆ, ਜਿੱਦਾਂ ਮਤਲਬ ਲੁੱਟਣ ਆ ਗਏ ਆ ਹੁਣ ਆਪਣਾ, ਤਾਂ ਰੁਕ ਗਏ, ਨਹੀਂ ਤਾਂ ਹੁਣ ਇਹਨਾਂ ਨੇ ਚੱਲ ਜਾਣਾ ਸੀ।
<laughs> ਨਹੀਂ ਨਹੀਂ, ਲੁੱਟਣ ਤੇ ਕੀ ਆਏ ਆਪਾਂ।
ਆਹੋ
<laughs>
ਆ ਖੀਰੇ ਆ ਹਨਾ,
ਉਹ ਤੋਰੀਆਂ ਤੋਰੀਆਂ
ਗਾਲੀ ਬਹੁਤ ਹੈ ਇਹਦਾ।
ਉਹ ਹੀ ਅੱਧਾ ਮਾਲ ਗਾਲੀ ਜਾਂਦਾ ਖੱਤਿਆਂ ਦੇ ਵਿੱਚ।
ਹਾਂ ਬਈ, ਪਚਾਨਵੇਂ।
ਆਹ ਪਿਆ।
ਸਮਰ ਪਹਿਲਾਂ ਹੀ ਡਿੱਗਾ ਪਿਆ।
<laughs>
ਲੈ ਲੈ ਕੱਪੜੇ ਹੋ ਗਿਆ ਬਈ।
ਗਾਂ ਮੈਂ ਨਹੀਂ ਆਉਣਾ, ਮੈਨੂੰ ਤਾਂ ਤੈਨੂੰ ਪਤਾ ਹੀ ਆ ਅਲਰਜੀ ਆ ਘਾਹ ਜਿਹਾ, ਤੇ ਮੈਂ ਤਾਂ ਬੂਟ ਤਾਈਓ ਪਾ ਕੇ ਆਇਆ। ਤੂੰ ਹੀ ਕੱਢ ਕੱਢ ਲਿਆਓ, ਇਹ ਦੋ ਹੀ ਬਹੁਤ ਆ।
ਆਹਾ ਆ ਕਿੰਨੇ ਲਿਜਾਣੇ? ਦੋ ਲੈ ਦੋ।
ਬਾਲੇ ਭਾਰੇ ਬਣਾ ਲੈ ਠੀਕ ਜਿਹਾ, ਉਹ ਮਿੱਠੇ ਆ ਦੂਜੇ ਜ਼ਿਆਦੇ।
ਆਹੋ, ਉੱਥੋਂ ਲਿਆਉਣੇ ਇਹ ਦੋ ਲੈ ਜਾਂਦੇ।
ਆਹ ਵਾਲੇ ਵਧੀਆ।
ਉਹ ਕਿੱਧਰੋਂ ਲਿਆਉਣੇ ਪੈਣੇ?
ਉਹ ਉੱਥੋਂ ਲੈ ਆਉਂਦੇ ਆ, ਇੱਥੇ ਛੋਟੇ ਆ।
ਬਾਲੇ ਭਾਰੇ ਨਾ ਲਈਏ।
ਉਹ ਉੱਥੇ ਲੱਗੇ ਵਣ।
ਆ ਮੀਡੀਅਮ ਜਿਹਾ ਲੈ ਆ,
ਆਸਾ ਜਿਹਦੇ ਲਿਆ ਇੱਕ ਇੱਥੋਂ ਤੋੜ ਲੈਂਦੇ।
ਸਮਰ ਜਾ ਦਵਾਣੇ ਲੈ ਕੇ ਆ ਉੱਥੋਂ, ਉਹ ਉੱਥੋਂ ਭੱਜ ਆ।
ਮੈਂ ਆਵਾਂ ਬਾ ਚੱਕਿਆ ਇੱਕ।
ਰੋਕ ਲਾ ਦੋ ਮਿੰਟ।
ਹੂੰ,
ਸੁਬਾ ਲਿਆ
ਖੜੀਆਂ ਲੋਕਾਂ ਨੇ ਬਹੁਤ ਬਾਹਰ ਕੱਢ ਲਈਆਂ।
ਠੰਡਾ ਹੋ ਗਿਆ।
ਇਹ ਮੈਂ ਰੱਖੀ ਸੀਗੀ ਆ, ਦੋ ਲਿਆਂਦੀਆਂ ਸੀ, ਇੱਕ ਦਾ ਜੂਸ ਕੱਢ ਲਿਆ ਸੀ।
ਭੈਣ ਪਹਿਲਾਂ ਸਾਡੇ ਘਰ ਕੋਲ ਟਰਾਲੀ ਚੱਲ ਜਾਂਦੀ, ਤੂੰ ਆਪ ਲਾ, ਅਸੀਂ ਘਰ ਦੇ ਮੂਹਰੋਂ ਟਰਾਲੀ ਕਰ ਦਿੰਦੇ।
ਲੈ ਲੈ ਵੇ,
ਕਰੇਲੇ ਨਹੀਂ ਲੱਗਦੇ?
ਕਰੇਲੇ ਵੀ ਲੱਗਦੇ ਆ, ਕੱਲ ਨੂੰ ਤੋੜਾਂਗੇ।
ਲੱਗਦੇ ਤਾਂ ਹੈਗੇ ਯਾਰ, ਸਾਰੇ ਲੱਗਦੇ ਆ।
ਟੀਂਡੇ ਵੀ ਲੱਗੇ ਹੋਏ ਆ।
ਟਿੰਡੇ ਵੀ ਲੱਗੇ ਆ, ਕਰੇਲੇ ਵੀ ਆ, ਹੋਰ
ਕੱਦੂ
ਘੀਆ ਕੱਦੂ ਵੀ, ਰਾਮਾ ਤੋਰੀ ਵੀ ਆ। ਮੱਕੀ ਜਾਂਦੀ ਖਾਂਦੀ ਸੀ ਤੋਤੇ, ਅੱਜ ਕਟਾਈ ਕਰਤੀ, ਕਟਾਈ ਕਰਤੀ ਅੱਜ।
ਇਹਦਾ ਬੀ ਤਾਂ ਸੋਹਣਾ ਲੱਗਣਾ ਹੈਂ। ਇਹ ਬੇਲਾਂ ਹੁਣ ਉਦਾਂ ਹੀ ਸਮੇਂ ਦੇ ਹਿਸਾਬ ਨਾਲ ਸੌ ਗਈਆਂ ਕਿ ਉਦਾਂ
ਹਾਂ ਹਾਂ ਹਾਂ, ਸਾਰੇ।
ਬੇਲਾ ਬਸ ਕੱਲ ਨੂੰ ਟੱਕਣਾ ਸੀ ਮਾਲ।
ਸੱਤ ਮਾਨ ਆ ਹੁਣ।
ਓਏ ਤੂੰ ਡਿੱਗਣਾ ਆ।
ਬਾਹਰ ਰਹਿੰਦਾ ਥੋੜਾ ਜਿਹਾ ਕੇਕ ਦਾ ਧਿਆਨ ਦੇ ਵੀ
ਕਹਦੇ ਤੂੰ ਕੀ ਕਹਿਣਾ ਚਾਹੁੰਦਾ ਇੱਧਰ, ਕੀ ਕਹਿਣਾ ਚਾਹੁੰਦਾ ਤੂੰ ਇੱਥੇ? ਤੂੰ ਬਾਅਦ ਚ ਦੇਖੀ ਬਲੌਗ ਕੱਢ ਕੇ। ਤੂੰ ਕਹਿ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਹਿ ਦੇ ਤੂੰ ਕਾਕੇ ਸ਼ੌਰੀ। ਐਨ ਮੂੰਹ ਕਰਕੇ, ਐਨ ਮੂੰਹ ਕਰਕੇ।
ਦੇਖ ਲੈ ਨਾ, ਇੱਥੇ ਫੋਟੋ ਹੀ ਖਿੱਚਣੀ ਆ ਘਰ।
ਜੇ ਰੋ ਜੇ ਰੋਂਦਾ ਹੁੰਦਾ ਨਾ, ਸੌਣ ਲੱਗਾ ਏਦਾਂ ਕਰਦਾ।
ਆ ਦੇ ਬਣਾ ਲੈ ਇਦਾਂ ਹੀ ਕਲਿੱਪ ਓਏ। ਉਹ ਤੁਰੇ ਫਿਰਦੇ ਕਲਿੱਪ ਬਣਾ ਲੈ ਨਾ ਇਦਾਂ ਹੀ।
ਆ ਵੇ ਇੱਥੇ ਆ, ਇੱਥੇ ਤੇ।
ਓਏ ਉੱਥੇ ਰਹਿ ਸਮਰੀ ਤੂੰ।
ਆ ਜਾ ਕੋਲੇ ਆ ਜਾ।
ਲਓ, ਦੋ ਫੜਨੇ।
ਆ ਥੱਲੋਂ ਵੀ ਲੈਣਾ, ਥੱਲੇ ਬਹਿ ਜਾ, ਬਹਿ ਜਾ।
ਬਹਿ ਜਾ, ਬਹਿ ਜਾ।
ਉਹ ਜਾਂ ਅੰਕਲ ਇਹ ਤਾਂ ਫੜਦਾ ਨਾ, ਉਹ ਬਣਾਈਆਂ ਚੋਰ ਫੜੇ ਗਏ ਜਿੱਦਾਂ
ਅੰਕ ਨੇ ਸਿੱਟਿਆ।
ਆਹੋ।
ਚੋਰੀ ਤੋੜਨ ਗਏ। ਇਹਦਾ ਮੈਂ ਤਾਂ ਬੈਠਾ ਹੋਵਾਂ ਤਾਂ ਅੰਕਲ ਨੇ ਤਾਂ ਪੁੱਤੋਂ ਫੜਿਆ ਹੋਵੇ। ਏਦਾਂ ਬਣਾ ਲਈਏ।
ਲੈ ਜਿੱਦਾਂ ਬਣਾਉਣਾ ਬਣਾ ਲਓ।
ਆ ਬਰਾ ਮੈਨੂੰ
ਆ ਤੁਸੀਂ ਸਿੱਟਿਆ ਨਾ ਕਿ ਅੰਕਲ?
ਉਹਨਾਂ ਨੂੰ ਪਤਾ ਲੱਗ ਜਾਣਾ, ਹੱਸੀ ਜਾਂਦਾ ਆ ਵੇ ਵੇ।
ਮਾਮਾ ਤੂੰ ਵੀ ਚੱਲ ਜਾ।
ਆ ਜਾ।
ਆ ਆ ਹਰਾ ਜਿਹਾ ਬੂਟਾ ਲੈਣਾ, ਬਣਾ ਲੈ ਇੱਧਰ।
ਨਹੀਂ ਤੇ ਮਾਮਾ ਇੱਧਰ ਆਈਓ।
ਇਹ ਰਹਿਣ ਦੇ, ਇਹਦਾ ਫੋਟੋ ਬਣਵਾ ਲਾ। ਉਮਰ ਹੈ ਇਹ,
ਆ ਇੱਧਰ ਮੂੰਹ ਕਰ, ਉਹਨੇ ਚੱਕੀ ਆ ਹਰੇ ਜਿਹੇ ਬੂਟੇ ਨਾਲ।
ਉਦਾਂ ਫੋਟੋ ਬਣਵਾ ਲਾ।
ਸਮਰ ਆਇਆ, ਇੱਥੇ ਆ ਜਾ, ਉਰੇ ਆ।
ਆ ਜਾ ਬਈ, ਆ ਜਾ।
ਬਣਦੀ ਵੀਡੀਓ।
ਹੌਲੀ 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 ਹੌਲੀ।
ਆਹੋ।
ਆ ਫੜ ਇਹਨੂੰ।
ਥੱਲੇ।
ਨਹੀਂ ਫੜਿਆ ਜਾਣਾ ਇਹ, ਵਜਨ ਜ਼ਿਆਦਾ।
ਹੂੰ
ਛੱਡ ਦੋ ਕਹਿੰਦਾ।
ਚੱਲ
ਚਲੋ ਪਾਪਾ ਤੂੰ ਇੱਥੋਂ ਚਲੋ।
ਚੱਲ ਚੱਲ।
ਵੀਡੀਓ ਬਣਾਉਣ ਡਿਆ ਮੈਂ,
ਅੱਛਾ ਜੀ,
ਸਹੀ ਹੈ, ਸਹੀ ਹੈ। ਅੰਕਲ ਤੂੰ ਬਹਿ ਜਾ, ਅੰਕਲ ਤੂੰ ਬਹਿ ਜਾ ਮਾੜਾ ਜਿਹਾ।
ਬਸ ਸਹੀ।
ਹਾਂ ਜੀ।
ਆ ਲਓ ਜੀ।
ਆਹੋ ਬਸ ਸਹੀ ਹੈ। ਚਲੋ
ਬਣਾਤੀ ਵੀਡੀਓ।
ਬਸ ਬਣ ਗਈ, ਬਣ ਗਈ, ਬਣ ਗਈ ਬਸ।
ਚਲੋ ਠੀਕ
ਆ
ਉਹ ਜ਼ੋਰ ਲੱਗ ਗਿਆ ਸਮਰ ਦਾ, ਸਮਰ ਦਾ ਜ਼ੋਰ ਲੱਗ ਗਿਆ ਪੂਰਾ।
ਇਹ ਇਹ ਸਾਈਡ ਦੇ ਹੋਰ ਲੈ ਲਾ।
ਕੋਈ ਨੀ, ਠੀਕ ਹੀ ਹੈ, ਲੈ ਜਾ ਇਹ ਚੱਕ ਕੇ ਆ।
ਉਹ ਨਹੀਂ, ਉਹ ਬਾਹਰ ਆ, ਉਹ ਬਾਹਰ ਆ ਇਹ।
ਵੀ ਮਤਲਬ ਵੱਡਾ ਜ਼ਿਆਦਾ।
ਨਹੀਂ ਨਹੀਂ,
ਹੂੰ ਸਮਰ ਨੇ ਵੀ ਚੱਕ ਲਿਆ ਈ ਉਹ।
ਪੱਕਾ ਹੈ। ਹੂੰ
ਇੱਕ ਮੈਂ ਹੀ ਨਹੀਂ ਚੱਕਿਆ ਦਵਾਣਾ।
ਕਰੇਲਿਆਂ ਦੀ ਬਣਾਉਣੀ।
ਓਏ ਇਹਨੂੰ ਮੂੰਹ ਕਰੀ।
ਕਰੇਲੇ ਹੁਣ ਜਾ।
ਅੱਜ ਆਪਾਂ ਆਏ ਸੀਗੇ ਆਪਣੇ ਖੂਹ ਤੇ,
ਬੇਲ ਨਾਲੋਂ ਟੁੱਟ ਗਏ ਆਪਣੇ ਆਪ ਇਹਨਾਂ ਨੂੰ।
ਹੈ
ਤਾਂ ਆਪਣਾ ਖੂਹ ਹੈਗਾ ਉਧਰ।
ਬੇਲ ਨਾਲੋਂ ਆਪਣੇ ਆਪ ਟੁੱਟ ਜਾਂਦੇ ਆ ਨਾ ਕਿ।
ਹੁਣ ਮੱਕੀ ਕਰਕੇ ਦਿਖਦਾ ਹੈਗਾ ਤੇ ਥੋੜਾ ਜਿਹਾ ਹੀ ਗਾਂਹ ਹੈਗਾ
ਆ ਆ ਕਰੇਲੇ
ਕਰੇਲੇ ਅੰਕਲ ਤਾਂ ਗਾਂਢੀ ਇਹਨਾਂ ਥੱਲੇ।
ਅੰਕਲ ਹੁਣਾਂ ਦਾ ਖੂਹ।
ਨਹੀਂ,
ਤਾਂ ਅੰਕਲ ਹੁਣੀ ਕਹਿੰਦੇ ਸੀਗੇ ਵੀ ਦਵਾਣੇ ਦੂਣੇ ਲੈ ਜਿਓ,
ਆ ਛੱਲੀਆਂ ਭਰ ਲੈ, ਛੱਲੀਆਂ
ਤਾਂ ਹੁਣ ਅਸੀਂ ਆਏ ਆ ਲੈਣ।
ਛੱਲੀਆਂ ਦੇਖ ਲਾ,
ਛੱਲੀਆਂ ਹੈਰੀ, ਛੱਲੀਆਂ ਵੀ ਵੀ ਛੱਲੀਆਂ ਲਾਈਆਂ।
ਤੇ ਉਹ ਛੱਲੀਆਂ ਕਿਹੜੀਆਂ ਆ? ਚਾਰ ਟਾਂਡੇ ਛੱਲੀਆਂ ਦੇ ਆ।
ਇਹ ਵੜਤੀ ਅੱਜ।
ਵੜਤੀ ਵਿੱਚੋਂ ਉਹਨਾਂ ਨੇ।
ਅੱਛਾ ਕੋਈ ਨਾ, ਛੱਲੀਆਂ ਹੋਰ ਕਿਤੋਂ ਲੈ ਲੈਣੇ, ਛੱਲੀਆਂ ਤਾਂ ਬਹੁਤ ਆ। ਦਵਾਣਾ ਚਾਹੀਦਾ ਸੀ ਮੈਨੂੰ, ਦਵਾਣੇ ਆਪਾਂ ਨੂੰ ਮਿਲ ਗਏ। ਹੁਣ ਦਵਾਣੇ ਗਲਣ ਲੱਗ ਪਏ, ਗਲਣ। ਆਹ ਦੇਖੋ ਤੁਸੀਂ ਕਿੱਦਾਂ ਮੋਟਰ ਲੱਗ ਗਏ ਆਲੇ ਦੁਆਲੇ। ਲੈ ਲੈ
ਚੱਲ
ਲਓ ਜੀ, ਡਿੱਗੀ ਲਈ ਭਰ ਦੋ ਚਾਰ ਛੇ ਸੱਤ ਤੇ ਆ ਸਾਢੇ ਸੱਤ ਸਮਰ ਦਾ ਆ।
ਲੋ ਜੀ, ਦਵਾਣਾ ਹੀ ਦਵਾਣਾ ਕਰ ਲਿਆ ਡਿੱਗੀ। ਇਹ ਸਮਰ ਦਾ ਇੱਕ ਹੋਰ ਆ ਗਿਆ ਜੀ।
ਹੂੰ ਆ ਲਓ।
ਬਹੁਤ ਛੱਲੀਆਂ ਵੀ ਲਿਆਣੀਆਂ।
ਚਲੋ ਹੋ ਗਈ ਧੰਨ ਧੰਨ। ਛੱਲੀਆਂ ਕੀ ਕਰਨੀਆਂ? ਛੱਲੀਆਂ ਛੱਲੀਆਂ ਤੇ ਹੈਗੀਆਂ ਹੀ ਆਪਣੇ ਉੱਥੇ।
ਭੁੰਨਣੀਆਂ ਕਿੱਥੇ ਵੇ?
ਭੁੰਨਣ ਦਾ ਹੀ ਅੱਬ ਹੁੰਦਾ ਫਿਰ ਗੈਸ ਤੇ, ਤੈਨੂੰ ਪਤਾ ਛੱਲੀ ਭੁੰਨੇ ਵਧੀਆ ਨਹੀਂ ਲੱਗਦੀ।
ਹਮ, ਇੱਥੇ ਆ ਜਾਓ ਕਿਸੇ ਦਿਨ ਪਾਉਂਦਾ।
ਆਹੋ ਇੱਥੇ ਭੁੰਨ ਰੁਕ ਜਾ ਸਮਝ ਚੱਲ।
ਹੁਣ ਟਾਈਮ ਹੈ ਨੀਗਾ। ਉਹ ਹਰ ਲੈ ਜਾ।
ਕਾਹਦਾ?
ਆ ਬਹੁਤ ਵਧੀਆ ਹੋਣੇ ਆ, ਇੱਥੋਂ ਵੇਖ ਇੱਧਰੋਂ।
ਆਹ ਹਜੇ ਲੱਗਣੇ ਆ ਨਾ, ਕੱਚੇ ਆ ਕੇਲੇ।
ਹਾਂ, ਛੋਟੇ ਛੋਟੇ ਆ।
ਕੱਚ ਕੇਲਾ।
ਘਰ ਵੀ
ਭਰਦਾ ਪਿਆ, ਭਰਦਾ ਪਿਆ।
ਹਾਂ ਮਿੱਤਰਾਂ ਦੀ ਮੋਟਰ ਤੇ।
ਕੇਲੇ
ਅੱਧਾ ਜਿੱਦਾਂ ਹੁਣ ਲਾ ਲਓ ਦਸ ਬਾਰਾਂ ਅਸੀਂ ਦਵਾਣੇ ਲੈ ਚੱਲੇ ਆ। ਆ ਆ ਗਿਆ ਜਿੱਦਾਂ ਪੰਜ ਚਾਰ ਆ,
ਸੱਤ ਵੀ ਸੌ
ਮੇਰੇ ਰਿਸ਼ਤੇਦਾਰਾਂ ਦੇ ਆ ਭਰਾਵਾ, ਮੇਰੇ ਨਹੀਂ ਆ, ਉਹ ਖੜੇ ਆ।
ਪੰਜ ਚਾਰ ਆ ਲੈ ਕੇ ਆ ਗਏ ਆ। ਤੇ ਇਹ ਦੇਖ ਲਓ ਫ੍ਰੀ ਅੱਧਾ ਖੱਤਾ ਤਾਂ ਫ੍ਰੀ ਲੈ ਜਾਂਦੇ ਆ ਲੋਕੀ। ਹੈਂ, ਇਹ ਹੜਦਾ ਇਹਦਾ ਸਿੱਕਨਵਾ ਕਿਹੜਾ ਆ?
ਹਾਂ।
ਹੈ ਤੀਜਾ ਕਿਹੜਾ
ਮੇਰਾ ਹੈਗਾ ਤੀਜਾ ਦਾ।
ਤੀਜਾ ਗੇੜਾ, ਠੇਕਾ ਵੀ ਦੇਣਾ, ਪੈਸੇ ਵੀ ਲਾਉਣੇ ਆ, ਖਰਚਾ ਵੀ ਕਰਨਾ, ਬੀ ਵੀ ਲਾਏ, ਗੋਡੀ ਕੀਤੀ।
ਅੰਕਲ? ਆ ਆ ਜਿਹੜਾ ਹਨਾ, ਮੇਰੀ ਗੱਲ ਸੁਣੋ, ਆ ਤੇ ਬੰਦਾ ਬੌਣੀ ਕਰਾ ਜਵੇ
ਹਾਂ।
ਹਾਂ ਦੱਸ,
ਹੈ।
ਠੇਕੇ ਤੋਂ ਠੇਕਾ ਕਦੀ ਮੰਗਿਆ ਤੁਹਾਡੇ ਤੋਂ? ਦੱਸੋ,
ਲੈ
ਠੇਕਾ ਤਾਂ ਨਹੀਂ ਮੰਗਿਆ, ਬੀ ਵਾਲੇ ਤਾਂ ਮੰਗਦੇ ਆ ਨਾ,
ਮੰਗਿਆ ਦੱਸੋ। ਆਹੋ, ਉਹਨਾਂ ਨੂੰ ਤਾਂ ਤੁਸੀਂ ਦੇ
ਇਹਦੇ ਹੈ ਇਹਨੇ ਠੇਕੇ ਤੋਂ ਬਿਨਾਂ ਹੀ ਦਿੱਤੀ ਆ।
ਜਿਹੜੀ ਲੇਬਰ ਆਉਂਦੀ ਆ ਗੁੱਡਣ ਗੱਡਣ ਉਹ ਤਾਂ ਲੈਂਦੀ ਨਾ। ਹਾਂ, ਠੇਕੇ ਤੋਂ ਬਿਨਾਂ ਤਾਂ ਸਾਰਿਆਂ ਨੂੰ ਪਤਾ
ਵੇ ਕਿੱਡਾ ਪੈਂਤਰਾ ਖੇਡ ਗਿਆ, ਕਹਿੰਦਾ ਠੇਕਾ ਮੰਗਿਆ ਕਦੀ। ਹੈ ਹੈ
ਜਦੋਂ ਤੇ ਇੱਕ ਉਹ ਲੈ ਆਉਂਦੀ।
ਉਹ ਤੇ ਭਲਵਾਨ ਇੱਕ ਹੋਰ ਚੱਕੀ ਲਿਆਉਂਦਾ ਆ।
ਰੁਕ ਜਾ,
ਹੁਣ ਇਹ ਰਿਸ਼ਤੇਦਾਰੀਆਂ ਵੀ ਨਾਲ ਹੀ ਭੁਗਤਾ ਦੇਣੀਆਂ ਆਪਾਂ ਸਾਰੀਆਂ ਅੱਜ।
ਆਹ ਤੇ ਰੋਡ ਤੇ ਖੜੇ ਆ, ਦਿਖਾ
ਇੱਥੇ ਲੈ, ਇੱਥੇ।
ਇੱਧਰ ਲੈ ਆ।
ਸਕਦੇ ਹੀ ਹੋਣੇ।
ਲੈ ਵੀ ਗੱਡੀ ਹੋ ਗਈ ਦਵਾਣਿਆਂ ਨਾਲ ਫੁੱਲ। ਅੰਕਲ ਨੇ ਐ ਦੋ ਚਾਰ ਹੀ ਲੈਣ ਆਏ ਸੀ ਤੇ ਡਿੱਗੀ ਕਰਤੀ ਫੁੱਲ। ਹੁਣ ਮੈਨੂੰ ਰੇਟ ਰੂਟ ਦਾ ਤਾਂ ਨਹੀਂ ਪਤਾ, ਅੱਠ ਦਸ ਹੈਗੇ ਆ। ਲੈ ਅੰਕਲ।
ਉਹ ਜਾਣਦੇ ਯਾਰ ਪੈਸਿਆਂ ਨੂੰ, ਇਹ ਕਿਹੜੀ ਗੱਲ ਆ ਯਾਰ, ਉਹ ਜੱਟ ਬੂੜਾ ਦਾ ਐਂ ਹੀ ਚੱਲਦਾ ਕੰਮ, ਜਿਆਦੇ ਪੈਸਿਆਂ ਦਾ ਨਹੀਂ ਹੁੰਦਾ, ਜਿਆਦੇ
ਉਹ ਨਹੀਂ ਨਹੀਂ ਫੜ ਫੜ। ਉਹ ਨਹੀਂ ਨਹੀਂ ਅੰਕਲ, ਉਹ ਨਹੀਂ ਭਰਾਵਾ, ਉਹ ਉਹ ਏਦਾਂ ਰੋਲ ਜੂੰਗਾ ਸਾਰਿਆਂ ਨੂੰ ਧਾਰ ਕਰ ਲੱਗ।
ਲਿਆ ਸਾਨੂੰ ਦੇ ਦੇ ਭਾਈ,
ਪੈਸਿਆਂ ਨਾਲ ਨਹੀਂ ਚੱਲਦਾ ਕੰਮ,
ਉਹ ਲੈ ਵੜ।
ਇਹ ਨਹੀਂ ਫੜਦਾ।
ਮੂੰਹ ਮੱਥਾ ਵੀ ਚੱਲਣਾ
ਲਿਆ ਸਾਨੂੰ ਦੇ ਦੇ, ਨਹੀਂ ਫੜਦਾ।
ਉਹ ਆਓ ਏਦਾਂ ਨਹੀਂ ਹਾਲ।
ਚਾਹੀਦਾ। ਉਹ ਬਹੁਤ ਹੈ ਆਪਣੇ ਕੋਲੇ ਪੈਸੇ ਦਿੱਤੇ ਵੇ ਰੱਬ ਦੇ।
ਉਹ ਲੈ ਲਾ, ਬਾਅਦ ਚ ਤੂੰ ਕਹੀ ਜਾਣਾ ਵਾ,
ਚੱਲ ਬਾਅਦ ਚ ਕਹੀ ਨਾ
ਮੈਂ ਕੀ
ਬਾਅਦ ਚ
ਜਾਵੀਂ ਵੀ
ਜਾਣਾ ਨਹੀਂ
ਕਹੀ ਜਾਣਾ ਲੈ ਲਾ।
ਦਿੱਤੇ ਨਹੀਂ ਦਿੱਤੇ।
ਨਹੀਂ ਨਹੀਂ, ਅਸੀਂ ਪੈਸਿਆਂ ਨਾਲ ਨਹੀਂ ਵਰਤਣਾ, ਏਦਾਂ ਨਹੀਂ, ਆਪਾਂ ਨੂੰ ਤਾਂ ਪਿਆਰ ਚਾਹੀਦਾ, ਰੱਬ ਦਾ ਦਿੱਤਾ ਬਥੇਰਾ ਕੁਛ ਹੈ,
ਉਹ ਬੱਲੇ ਬੱਲੇ, ਮੈਨੂੰ ਪਤਾ ਹੈ। ਕੋਈ ਨਹੀਂ, ਚੱਲ ਅੰਕਲ ਕੋਈ ਨਹੀਂ, ਤੇਰਾ ਆਧਾਰ ਰਹਿ ਗਿਆ ਮੇਰੇ ਸਿਰ।
ਸਭ ਕੁਝ ਠੀਕ ਠਾਕ ਹੋ ਜਾਊਗਾ।
ਓਕੇ।
ਲੱਗ।
ਲਓ ਵੀ ਤੁਹਾਨੂੰ ਪਤਾ ਵੀ ਜਦੋਂ ਆਪਾਂ ਕੋਈ ਵੀ ਖਰਬੂਜਾ ਧਵਾਉਣਾ, ਕੋਈ ਵੀ ਚੀਜ਼ ਵੇਚਦੇ, ਕਿੰਨੀ ਮਿਹਨਤ ਆਉਂਦੀ ਆ। ਹੁਣ ਅੰਕਲ ਨਾਲ ਸਾਡਾ ਨਿਕਲਿਆ ਤੇ ਵੀ ਹੈਗਾ ਆ ਯਾਰ ਉਦਾਂ ਵੀ, ਪਰ ਜਿਹੜਾ ਬਲੌਗ ਬਣਾਉਣਾ ਜਾਓ ਆਪਣੇ ਥਾਂ, ਪਰ ਮਿਹਨਤ ਲੱਗਦੀ ਆ। ਹੁਣ ਉਹਨੇ ਪੈਸੇ ਸਾਡੇ ਕੋਲ ਲਏ ਨਹੀਂ, ਆਪਾਂ ਪੰਜ ਸੌ ਰੁਪਈਆ ਇੱਥੇ ਰੱਖ ਚੱਲੇ ਆ। ਇਹ ਅੰਕਲ ਦੀ ਮੋਟਰ ਹੀ ਆ, ਇੱਦਾਂ ਰੱਖ ਚੱਲੇ ਆ ਪੰਜ ਸੌ ਰੁਪਈਆ ਦਾ। ਅੰਕਲ ਨੂੰ ਹੁਣ ਫੋਨ ਕਰ ਦੇਣਾ ਬਾਅਦ ਦੇ ਵਿੱਚ ਬਈ ਉੱਥੇ ਤੇਰੀ ਚਾਬੀ ਮੇਰੀ ਡਿੱਗੀ ਆ, ਦੇਖਣ ਜਾਈ ਤਾਂ ਉਹ ਪੈਸੇ ਚੱਕ ਲੂ। ਉਦਾਂ ਨਹੀਂ ਲੈਣਾ ਉਹ ਬੰਦਾ ਹੈਗਾ ਹੋਰ ਹਿਸਾਬ ਦਾ, ਪਰ ਆਪਾਂ ਨੂੰ ਫ੍ਰੀ ਚੀਜ਼ ਲਿਆਉਣ ਦਾ ਫਾਇਦਾ ਨਹੀਂਗਾ, ਕਿਉਂਕਿ ਹੋਰ ਵੀ ਆਪਾਂ ਕਿਤੇ ਜਾਂਦੇ ਤੇ ਪੈਸੇ ਖਰਚਣੇ ਸੀ। ਚਲੋ ਫਿਰ ਬਾਅਦ ਚ ਕਰ ਦਿੰਨੇ ਅੰਕਲ ਨੂੰ ਫੋਨ। ਬਾਲਟੀ ਨਾਲ ਜੀਤਾ ਲਿਆਇਆ ਵੀ ਬਾਲਟੀ ਨਾਲ ਧੋ ਲਈਏ। ਮੈਂ ਕਿਹਾ ਬਾਲਟੀ ਨਾਲ ਤਾਂ ਬਹੁਤ ਟਾਈਮ ਲੱਗਣਾ ਆ, ਉਦਾਂ ਕਰਦੇ ਆ ਆਪਾਂ ਆਪਾਂ ਪ੍ਰੈਸ਼ਰ ਬਣਾ ਲੈਣਾ।
ਹੁਣ ਸਾਫ਼ ਕਰ ਦਿੰਨੇ ਆ। ਚਲੋ
ਲਓ ਜੀ, ਹੁਣ ਅਸੀਂ ਬਰਮਾਲੀਪੁਰ ਤੋਂ ਹੋ ਕੇ ਆ ਗਏ ਆ ਘਰੇ ਤੇ ਮੰਮੀ ਲਾਉਣ ਲੱਗ ਪਏ ਰੋਟੀਆਂ ਤੇ ਹੁਣ ਦਵਾਣੇ ਉੱਥੇ ਵੀ ਦੇ ਆਏ ਸੀਗੇ।
ਉਹ ਕੋਈ ਚੰਗਾ
ਅੱਛਾ।
ਤੇ ਪਾਪਾ ਹੁਣ ਐਂਡਿੰਗ ਕਰ ਦੋ।
ਅੰਕਲ, ਤੂੰ ਚੱਕ ਲਈ, ਕੋਈ ਗੱਲ ਨਹੀਂ ਗੀ।
ਉਹ ਫੋਨ ਕਰਦੇ ਪਏ ਪੈਸੇ ਅੱਟ ਥੱਲੇ, ਅੰਕਲ ਲੈਂਦਾ ਹੀ ਨਹੀਂ।
ਉਹ ਭਰਾ, ਬਾਕੀ ਜੇ ਵੱਧ ਕੱਦ ਹੋਊਗਾ ਤਾਂ ਮੈਂ ਕੋਈ ਨਹੀਂ, ਬਾਅਦ ਦੇ ਵਿੱਚ ਤੈਨੂੰ ਕਰ ਲੂੰਗਾ।
ਹਾਂ, ਦੱਸਦੇ ਵੀ ਨਹੀਂ। ਚੱਲ ਏਦਾਂ ਥੋੜੀ ਮਿਹਨਤ ਥੋੜੀ ਅਗਲੇ ਰੱਖਣੀ, ਉਹਨਾਂ ਨੂੰ ਵੀ ਕੁਝ ਬਚਣਾ ਚਾਹੀਦਾ ਆ।
ਕੋਈ ਨਹੀਂ, ਤੇ ਤੋਂ ਇੱਕ ਵਾਰੀ ਫੇਰ ਲੈ ਜਾਂਗੇ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ। ਚੰਗਾ, ਓਕੇ।
ਮੈਂ ਕਿਹਾ ਐਂਡਿੰਗ ਕਰ ਦੋ।
ਲਓ ਲਓ ਜੀ, ਦਵਾਣੇ ਲਿਆਂਦੇ ਸੀਗੇ, ਦਵਾਣੇ ਰਾਹ ਪਹਿਲਾਂ ਜ਼ਿਆਦਾ ਉੱਥੋਂ ਅੱਠ ਦਸ ਲਿਆ ਹੋ ਗਏ, ਦੋ ਤਿੰਨ ਦੇ ਕੇ ਉਹਦੀ ਕਲਿੱਪ ਨਹੀਂ ਬਣੀ ਬਰਮਾਲੀਪੁਰ ਹੈਰੀ ਦੇ ਨਾਨਕਿਆਂ ਤੇ ਦੋ ਤਿੰਨ ਹੀ ਰਾਹ 'ਚ ਜਦੋਂ ਚੱਕੀ ਲਿਆਉਂਦੇ ਸੀ, ਸਾਡੀਆਂ ਆਂਟੀਆਂ ਬਹੁਤ ਜਿਨ੍ਹਾਂ ਨਾਲ ਪਿਆਰ ਆ, ਸਾਡੀ ਵੀਹ ਦੀਆਂ ਆਂਢ ਗੁਆਂਢ, ਤੇ ਉਹਨਾਂ ਨੇ ਸਾਨੂੰ ਉਹਨਾਂ ਨੂੰ ਵੀ ਆਉਣਾ ਪੁੱਛਣਾ ਹੀ ਪੈਂਦਾ ਆਂਟੀ ਲੈਣਾ, ਹੁਣ ਉਹਨਾਂ ਨੂੰ ਵੰਡ ਤੇ, ਕਿਉਂਕਿ ਇੰਨੇ ਦਵਾਣੇ ਕਰਨੇ ਵੀ ਕੀ ਆ, ਰਲ ਮਿਲ ਕੇ ਸਾਰਿਆਂ ਨੇ ਖਾ ਲਿਆ ਆ, ਠੀਕ ਆ।
ਗਲੀ ਚ ਵੰਡ ਤੇ।
ਤੇ ਵਧੀਆ ਜਿੱਦਾਂ ਸਿਸਟਮ ਹੋ ਗਿਆ। ਤੇ ਹੋਰ ਗੱਲਬਾਤ ਹੈਗੀ ਆ ਵੀ ਆਹ ਹੀ ਸੀ, ਜਦੋਂ ਮੀਂਹ ਪੈ ਗਿਆ ਫੇਰ ਦਵਾਣੇ ਹੋ ਜਾਣੇ ਖਤਮ, ਇੱਕ ਦੋ ਦਿਨ ਹੀ ਆ।
ਤੇ ਆ ਥੋੜੇ ਦਿਨ ਹੀ ਆ ਬਸ, ਥੋੜੇ ਦਿਨ ਖਾ ਹੁੰਦੇ।
ਤੇ ਜਿੱਦਾਂ ਹੁਣ ਤੁਸੀਂ ਸਾਡੇ ਬਲੌਗ ਨੂੰ ਪ੍ਰੈਂਕ ਵਾਲੇ ਬਲੌਗਾਂ ਨੂੰ ਪਿਆਰ ਕਰਦੇ ਆ, ਉਦਾਂ ਹੀ ਇਦਾਂ ਦੇ ਘਰੇਲੂ ਪ੍ਰੈਂਕ ਵਾਲੇ ਬਲੌਗਾਂ ਨੂੰ ਪਿਆਰ ਕਰਦੇ ਆ, ਉਦਾਂ ਹੀ
ਪ੍ਰੈਂਕ ਪ੍ਰੈਂਕ। ਅਗਲਾ ਅਗਲਾ ਬਲੌਗ ਜਿਹੜਾ ਆਉਣਾ ਹਨਾ, ਉਹ ਵੀ ਪ੍ਰੈਂਕ ਹੀ ਆਉਣਾ ਤੇ ਆਉਣਾ ਉਹ ਜ਼ਬਰਦਸਤ ਪ੍ਰੈਂਕ ਆ, ਦੇਖਦੇ ਰਹੋ।
ਉਹ ਕਦੋਂ ਹੋ ਜਾਣਾ, ਕਿਹਨੇ ਕਰਨਾ ਆ, ਉਹ ਤੁਹਾਨੂੰ ਹੁਣ ਬਾਅਦ ਚ ਦੱਸਾਂਗੇ।
ਉਹ ਬਾਅਦ ਚ ਦੱਸਾਂਗੇ।
ਬਹੁਤ ਵਧੀਆ ਬਣਨਾ ਬਲੌਗ। ਤੇ ਇਸ ਬਲੌਗ ਨੂੰ ਵੀ ਤੁਸੀਂ ਇਦਾਂ ਹੀ ਸ਼ੇਅਰ, ਲਾਈਕ ਤੇ ਕਮੈਂਟ ਕਰ ਦਿਆ ਕਰੋ ਤੇ ਪੂਰਾ ਬਲੌਗ ਦੇਖਿਆ ਕਰੋ ਤੇ ਜੁੜੇ ਰਹੋ ਸੰਘਾ ਫੈਮਿਲੀ ਨਾਲ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਦਿਓ। ਅਸੀਂ ਰੋਟੀ ਖਾ ਲਈਏ। ਦਿਓ ਸਾਹਿਬ, ਤੁਸੀਂ ਸਭ ਤੋਂ ਜ਼ਿਆਦਾ ਕੱਲ ਪਰਸੋਂ ਦਾ ਲਹੂ ਇਹਨੇ ਪੀਤਾ ਸੀ, ਦਵਾਣੇ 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 ਦਵਾ ਦਵਾਣੇ, ਮਤਲਬ ਮਤਲਬ ਜੇ ਪੰਜ ਦਵਾਣੇ ਨਾ ਚਾਰ ਤੇ ਇਹ ਖਾ ਜਾਂਦੀ ਆ ਜਿੱਦਾਂ ਦਵਾਣੇ।
ਮੇਰੇ ਫੇਵਰੇਟ ਆ।
ਸਹੀ ਗੱਲ ਆ ਨਾ?
ਸਹੀ ਆ।
ਤੇ ਮੈਂ ਹੈਨਾ ਤੇ ਹੈਰੀ ਤੇ ਬੀ ਕੱਢਦਾ ਰਹਿੰਦਾ ਸੀ ਤੇ ਬੀਆਂ ਬੂਆਂ ਸਣੀ ਖਾ ਖੂ ਜਾਈਦੇ, ਆਪੇ ਸਵੇਰ ਨੂੰ ਤਾੜ ਤਾੜ ਬੀ ਬੂ ਡਿੱਗਦੇ ਰਹਿਣਗੇ।
ਇਹ ਤਾਂ ਸਹੀ ਆ। ਹਾਏ ਹਾਏ।
ਬੀਆਂ ਬੂਆਂ ਦੀ ਬਾਲੀ ਨਹੀਂ ਚਿੰਤਾ ਕਰੀ ਜਾਂਦੀ। ਚਲੋ ਮਿਲਦੇ ਆ ਨੈਕਸਟ ਬਲੌਗ ਚ। ਓਕੇ ਬਾਏ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਚ ਰਹੋ, ਬਾਏ ਬਾਏ।